ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰਿਆਂ ਨੂੰ ਮੇਰੇ ਕਨੀ ਤੇ। ਮੈਂ ਆਪਣੀ ਮਾਂ ਤੇ ਇੱਕ ਬਾਤ ਸੁਣੀ ਤੀ ਭਲੇ ਵਕਤਾਂ ਕੀ, ਤੇ ਮੈਨੂੰ ਤਾਂ ਬਹੁਤ ਚੰਗੀ ਲੱਗੀ, ਤੇ ਥਮੇ ਵੀ ਇੱਕ ਵਾਰੀ ਸੁਣ ਕੇ ਦੇਖਿਓ ਤੁਹਾਨੂੰ ਕਿਹੋ ਜਿਹੀ ਲਗਾ ਉਹ ਭਲੇ ਵਕਤਾਂ ਕੀ ਬਾਤ। ਤਾਂ ਮਾਂ, ਦੱਸੀ ਉਹ ਭਲੇ ਵਕਤਾਂ ਕੀ ਕਿਹੜੀ ਬਾਤ ਤੀ, ਲੋਕ ਕਿਹੋ ਜਿਹੇ ਹੋਏ ਕਰਾਂ ਤੇ ਕਿਹੋ ਜਿਹੇ ਤੇ ਉਸ ਟਾਈਮ?
ਭਾਈ, ਵਧੀਆ ਲੋਕ ਹੋਏ ਕਰਾਂ ਤੇ, ਮਨ ਕੇ ਸਾਫ਼ ਹੋਏ ਕਰਾਂ ਤੇ।
ਅੱਛਾ, ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਭਰੋਸਾ ਨਹੀਂ ਕਿਸੇ ਪਾ ਕਰ ਸਕਦੇ ਬਈ, ਰਿਸ਼ਤੇ ਰੁਸ਼ਤੇ ਜਿਸ ਤਰ੍ਹਾਂ ਵੀ ਵਧੀਆ ਹੋਏ ਕਰਾਂ ਤੇ, ਲੋਕ ਸੱਚੇ ਤੇ।
ਸੱਚੇ ਲੋਕ ਤੇ, ਬੇਈਮਾਨਾ ਨਹੀਂ ਤਾ ਲੋਕਾਂ ਮਾ।
ਅੱਛਾ।
ਤਾਂ ਬਹੁਤ ਬੇਈਮਾਨਾ ਆ ਗਿਆ ਲੋਕਾਂ ਮਾ। ਪਹਿਲਾਂ ਤਾਂ ਇੱਕ ਦੂਜੇ ਭਾਈ ਨੂੰ ਭਾਈ ਬਹੁਤ ਵਾਰ ਹੋਇਆ ਕਰਦਾ, ਭਾਈ ਨੂੰ ਚੀਜ਼ ਦੇ ਦੇ ਕਰਦਾ, ਲੈ ਮੇਰਾ ਭਾਈ ਨੂੰ ਕਿਸ ਤਰ੍ਹਾਂ ਚੀਜ਼ ਨਹੀਂ ਹੈ, ਆਪਣੇ ਭਾਈ ਨੂੰ ਚੀਜ਼ ਦੇ ਕਰ ਰਾਜੀ ਤਾ।
ਅੱਛਾ।
ਤਾਂ ਦੇਖ ਲੈ, ਭਾਈ ਨੂੰ ਭਾਈ ਨਹੀਂ ਦੇਖ ਕਰ ਜਾਂਦਾ ਭਾਈ।
ਮਤਲਬ ਆਪਣੇ ਆਪਣੀ ਪੁਆਧੀ ਬੋਲ ਪੁਆਧੀ ਜਿਹੜੇ ਲੋਕ ਤੇ ਉਹ ਸਾਫ਼ ਸੁਥਰੇ।